ਹੋਰ ਬਾਬਿਓ, ਕੀ ਹਾਲ ਚਾਲ ਹੈ? ਸਵਾਗਤ ਹੈ ਆਪਣਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਸਾਰੇ ਯਾਰ ਮਿੱਤਰ ਆਪਣੇ ਵਧੀਆ ਹੋਣਗੇ। ਤੇ ਆ ਆਪਣੀ ਇੱਕ ਬੈਟਰੀ ਲੈ ਕੇ ਆਣਾ ਮਸ਼ੀਨ ਤੇ ਬਣਾਉਣਾ, ਤੇ ਜਿਹੜਾ ਥੋੜਾ ਜਿਹਾ ਉਹ ਸੈੱਲ ਜਿਹਾ ਹੋ ਰਿਹਾ ਖਰਾਬ ਜਿਹਾ, ਇਹ ਲਿਆਉਣਾ ਲਵਾ ਕੇ। ਤੇ ਜਿਹੜਾ ਵਾਧੂ ਉਰੇ ਪਿਆ ਸੀ ਕਬਾੜ, ਲੱਦ ਦਾ ਕੈਂਟਰ ਹੋ ਜਾਂਦਾ ਸਾਰਾ ਕਬਾੜ ਕਬੂੜ ਵੀ। ਮੈਂ ਕਿੱਥੇ ਵਜਨ ਚੱਕਾਂਗੇ ਇੰਨਾ, ਹੁਣ ਉੱਧਰ ਜਾਂਦੇ ਕਣਕ ਵੇਲੇ ਮਸ਼ੀਨਾਂ ਆਪਣੀਆਂ ਉੱਧਰ ਜਾਂਦੀਆਂ ਨਾ। ਤੇ ਮੈਂ ਚੱਲ ਨਵੇੜ ਪਰਾਂ ਕੰਮ ਇਹਦਾ। ਬਸ ਉਹਦੇ ਹੁਣ ਪੈਸੇ ਟਕੇ ਜੇ ਲਿਆਉਣੇ ਫੜ ਕੇ, ਜਿੰਨੇ ਕੁ ਦਾ ਵਿਕ ਗਿਆ, 8-9 ਹਜ਼ਾਰ ਦਾ ਉਹ ਵਿਕ ਗਿਆ। ਤੇ ਇਹਦਾ ਸੈੱਲ ਸੁੱਲ ਜਿਹਾ ਲਵਾ ਕੇ ਲਿਆਉਣੇ ਆ, ਫਿਰ ਆ ਕੇ ਚਲਾਉਣੇ ਆ ਮਸ਼ੀਨ। ਬੈਟਰੀ ਤੇ ਲਵਾ ਲਿਆ ਸੈੱਲ ਜਿਹਾ, ਇਹਦੇ ਛੋਟੇ ਜਿਹੇ ਸੈੱਲ ਦੇ 100 ਰੁਪਈਆ ਲੈ ਲਿਆ ਨੇ। ਹੁਣ ਸਰਦੇ ਨੂੰ ਕਰਾਉਣਾ ਪੈਂਦਾ ਫਿਰ। ਬਾਬੇ ਵੱਜ ਗਿਆ 12:30 ਹੋ ਗਿਆ, ਹਲੇ ਹੁਣ ਰੋਟੀ ਬਣਾਉਣੇ ਆ। ਅਗਲਾ ਦਿਨ ਸਟਾਰਟ ਆ, ਮਸ਼ੀਨ ਖਾਨਾ ਬਹੁਤ ਲੰਗੀ ਜਾਏ। ਆਓ ਦੇ ਆਓ ਗਲੀਆਂ ਇੰਨੀਆਂ ਮੈਂ ਦੇਖਣ ਲੱਗ ਰਿਹਾ, ਦੇਖ ਕੇ ਟਾਈਮ ਪਾਸ ਕਰਾਂ, ਹਲੇ ਕੰਮ ਕਿਤੇ ਨਹੀਂ ਚੱਲਿਆ। ਬਾਬੇ ਲੈ ਕੇ ਕਾਟਰ, ਕਾਟਰ ਤੇ ਥੋੜਾ ਕਰਾਉਣਾ ਸੀ ਵੈਲਡ। ਤੇ ਆਪਣੇ ਲਵੇ ਆ ਰਿਹਾ ਬਾਈ ਨਿੰਦਰ। ਹੋਰ ਬਾਈ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ।
ਜਮਾਂ ਚੜ੍ਹਦੀ ਕਲਾ।
ਹਾਂ, ਵਧੀਆ ਵਧੀਆ, ਹੋਰ ਸੁਣਾ।
ਲੇਟ ਹੀ ਕਰਤਾ ਨਾਲੇ ਕਹਿੰਦੇ ਉੱਥੇ।
ਉਹ ਲੇਟ ਕਾ ਤੈਨੂੰ ਪਤਾ ਹੀ ਆ ਫਿਰ।
ਅੱਛਾ।
ਵੀ ਇੱਕ ਤਾਂ ਪੁਲਿਸ ਪਾਲਸ ਵਾਲਿਆਂ ਦੇ ਬਚੀਦਾ।
ਆਰਟੀਓ ਕਿੰਨੇ ਕੁ ਮਿਲੇ?
ਆਰਟੀਓ ਨਹੀਂ ਮਿਲਿਆ ਹੈਗਾ ਕੋਈ ਵੀ।
ਅੱਛਾ, ਇੱਧਰ ਤਾਂ ਕਹਿੰਦੇ ਵਾਹਵਾ, ਇੱਧਰ ਨੂੰ।
ਇੱਧਰ ਨੂੰ ਤਾਂ ਬਹੁਤ ਮਿਲੇ ਆ, ਕਰਮਨ ਦੱਸਦਾ, ਕਹਿੰਦਾ 7-8 ਮਿਲੇ ਆ। ਆਪਾਂ ਨੂੰ ਨਹੀਂ ਕੋਈ ਮਿਲਿਆ ਹੈਗਾ, ਬਾਬੇ ਦੀ ਕਿਰਪਾ ਰਹੀ।
ਨਾ, ਆਪਣੇ ਤਾਂ ਫਿਰ ਮਸ਼ੀਨਾਂ ਹੀ ਉਰੇ ਖੜੀਆਂ ਸੀ ਨਾ। ਹਾਂ। ਤੇ ਰਾਹ 'ਚ ਕੰਮ ਕੁੰਮ ਕਿਵੇਂ ਆ? ਕਹਿੰਦੇ ਕੰਮ ਚੱਲ ਰਿਹਾ ਸਾਰੇ ਕਿਤੇ।
ਬਸ ਤੈਨੂੰ ਪਤਾ ਹੀ ਆ, ਕਹਿਣੇ ਦੀਆਂ ਕਿਆ ਗੱਲਾਂ ਹੈ।
ਹਾਂ।
ਕਹਿਣੇ ਨਾਲ ਥੋੜੀ ਚੱਲਣਾ। ਹਜੇ ਕਿਤੇ ਨਹੀਂ ਕੰਮ ਚੱਲਿਆ। ਮੇਰੀ ਸਾਰੀ ਜਗ੍ਹਾ ਦੋ ਤਿੰਨ ਬੰਦਿਆਂ ਨਾਲ ਹੋਰ ਵੀ ਮੇਰੀ ਗੱਲ ਹੋਈ ਆ ਹੁਣ। ਮੈਂ ਆਉਂਦੇ ਆਉਂਦੇ ਫੋਨ ਲਾਉਂਦਾ ਆਇਆ ਸਾਰੇ ਰਸਤੇ, ਤਾਂ ਦੇਖਿਆ ਬਿਜੀ ਚੱਲਦਾ ਤਾ। ਕਿਤੇ ਵੀ ਹਜੇ ਕੋਈ ਕਹਿੰਦਾ 5-10 ਵਿੱਘੇ ਵੱਢੇ, ਕੋਈ ਕਹਿੰਦਾ 20 ਵੱਢੇ ਆ। ਹਾਂ, ਥੋੜਾ ਜਿਹਾ ਇੱਧਰ ਧਾਰ ਜ਼ਿਲ੍ਹੇ 'ਚ ਨੂੰ ਕੰਮ ਚੱਲ ਪਿਆ। ਧਾਰ ਜ਼ਿਲ੍ਹੇ 'ਚ ਨੂੰ ਚੱਲਦਾ ਜ਼ੋਰ।
ਜਿਹੜਾ ਉੱਚਾ ਏਰੀਆ ਉਹ ਚੱਲ
ਹਾਂ, ਜਿਹੜਾ ਪਹਾੜੀ ਇਲਾਕਾ ਨਾ, ਜਿੱਥੇ ਪਾਣੀ ਘੱਟ ਆ। ਹੁਣ ਜਿਹੜੀਆਂ ਊਂ ਕਣਕਾਂ ਉਹਨਾਂ ਨੂੰ ਚਾਰ ਪਾਣੀ ਲੱਗਣੇ, ਤਿੰਨ ਚਾਰ, ਜਿਹੜੀਆਂ ਪਹਾੜੀ ਵਾਲੇ ਨੂੰ ਇੱਕ ਪਾਣੀ ਮਸੀਂ ਲੱਗਦਾ।
ਕੁਛ ਉਹ ਵੀ ਚੱਕਰ ਹੋ ਗਿਆ ਨਾ, ਪਾਈਪ ਲਾਈਨ ਪੈ ਗਈ, ਪਾਣੀ ਦਾ ਚੱਕਰ ਹੋ ਗਿਆ, ਪਾਣੀ ਆ ਗਿਆ ਕਣਕਾਂ ਨੂੰ। ਹੁਣ ਪਾਣੀ, ਕਣਕਾਂ ਵੀ ਤਕੜੀਆਂ ਨੇ ਉਰੇ।
ਹਾਂ, ਕਣਕਾਂ ਵੀ ਤਕੜੀਆਂ। ਔਰ ਹੌਲੀ ਹੌਲੀ ਇੱਕ ਗੱਲ ਹੋਰ ਦੇਖੀਂ ਤੂੰ, ਅੱਜ ਤੇ 5-7 ਸਾਲ ਨੂੰ ਪੰਜਾਬ ਔਰ ਐਮਪੀ ਇਕੱਠਾ ਹੋ ਜਾਇਆ ਕਰਨਾ।
ਹਾਂ, ਇਕੱਠਾ ਹੋ ਜਾਇਆ ਕਰੂ।
ਆ ਦੇਖ ਲੈ, ਹੁਣੇ ਕਿੰਨਾ ਫਰਕ ਪੈ ਗਿਆ 2-3 ਸਾਲਾਂ 'ਚ।
ਹਾਂ, ਹੁਣੇ ਫਰਕ ਬਹੁਤ ਪੈ ਗਿਆ ਨਾ। ਪਹਿਲਾਂ ਹੀ 700 ਵਿੱਘਾ ਸਰੋਂ ਵੱਢੀ ਹੈ, ਲੈ ਸਰੋਂ ਕਿਤੇ ਨਹੀਂ ਹੁਣ।
ਹੈ ਹੀ ਨਹੀਂ ਸਰੋਂ।
ਹੁਣ ਸਾਰੇ ਕਿਤੇ ਕਣਕ ਹੀ ਆ।
ਮਸਰ, ਜੇ ਮਸਰ ਹੋ ਗਈ।
ਆ ਮਸੂਰ ਵੀ ਨਹੀਂ ਹੈਗੀ, ਹਾਂ, ਮਸਰ।
ਇਹ ਵੀ ਘੱਟ ਹੋ ਗਈ।
ਹਾਂ।
ਉਹ ਤੋਂ ਬਾਅਦ ਕਣਕ ਜ਼ਿਆਦੇ ਆ।
ਕਣਕ
ਕਿਸੇ ਏਰੀਏ 'ਚ ਆ। ਕਈ ਜਗ੍ਹਾ ਤਾਂ ਹੁਣ ਆਹ ਤੇਰੇ ਕਈ ਜਗ੍ਹਾ ਦੇਖੀਆਂ ਸੀ, ਉਹ ਜਮਾਂ ਹੀ ਉੱਥੇ ਤਾਂ ਛੋਲੇ, ਕਣਕ, ਆਹ ਧਨੀਆ, ਮਸਰ, ਸਰੋਂ, ਆਹ ਚਾਰ ਆਈਟਮਾਂ ਹੀ ਆ।
ਤੇ ਤੂੰ ਐਂ ਕਰ, ਝਾਲਾਬਾੜ ਤੋਂ ਭਵਾਨੀ ਮੰਡੀ ਨਹੀਂ, ਉਹ ਰੋਡ ਤੇ ਛੋਲੇ ਤੇ ਤੇਰਾ ਆਪਣਾ ਧਨੀਆ, ਬਸ ਆਹ ਦੋ ਹੀ ਚੀਜ਼ਾਂ ਨੇ। ਮੈਂ ਤੇ ਬਾਪੂ ਗਏ ਤੇ ਗੇੜਾ ਮਾਰਨ।
ਹਾਂ।
ਇੱਧਰ ਹਲੇ ਕੰਮ ਨਹੀਂ ਚੱਲਿਆ, ਸਾਰੇ ਕਿਤੇ ਜਮਾਂ ਸਾਕ ਖੜਾ। ਇੱਥੇ ਤਾਂ 5-4 ਵਿੱਘੇ ਵੱਢਦੀ ਆ ਮਸ਼ੀਨ ਦਿਨ ਦੇ, ਬੈ ਖੜੀ ਆ।
ਹਾਂ।
ਅੱਜ ਹਾਲੇ ਕਿਤੇ ਨਹੀਂ ਚੱਲਿਆ ਬਾਬੇ ਕੰਮ।
ਹਜੇ ਇੱਕਣੇ ਆ ਬਾਈ, ਮੈਂ ਕੱਲ ਟੋਨੀ।
ਤੇ ਉਹ ਮਸ਼ੀਨ ਦਾ ਹੋਗਾ ਕੰਮ ਦਸ਼ਮੇਸ਼ ਦਾ ਆਪਣੀ ਦਾ?
ਹਾਂ, ਹੋ ਗਿਆ, ਹੋ ਗਿਆ, ਉਹ ਵੀ ਆਈ ਆ ਨਾਲੇ ਉਹ ਵੀ।
ਅੱਛਾ, ਆਹ ਦੂਜੀ ਜਿਹੜੀ ਆਪਣੇ ਨਾਲ ਆਈ ਸੀ ਕਰਤਾਰ।
ਹਾਂ, ਇਹ ਪਿਛਲੇ ਸਾਲ ਆ ਬਾਪੂ ਵਾਲੀ ਕਰਤਾਰ।
ਠੀਕ ਆ, ਠੀਕ ਆ। ਆਪਣੇ ਲਈ ਕਰਤਾਰ ਉੱਥੇ ਖੜੀ ਅੱਡੇ ਤੇ?
ਉੱਥੇ ਹੀ ਖੜੀ ਆ।
ਅੱਛਾ,
ਹਜੇ ਤਾਂ ਰੋਡ ਤੇ ਹੀ ਖੜੀਆਂ, ਮੈਂ ਰੋਡ ਤੇ ਹੀ ਉੱਥੇ ਹੀ ਖੜਾਇਆ ਆ।
ਰੋਡ ਤੇ ਖੜੀਆਂ।
ਹਾਂ, ਮੈਂ ਰੋਟੀ ਬਣਾ, ਕਹਿੰਦੇ ਰੋਟੀ ਬਣਾ ਦਈਏ, ਮੈਂ ਬਣਾ ਲਓ। ਮੰਦਰ ਉੱਥੇ, ਮੈਂ ਪਾਣੀ ਦਾ ਜੁਗਾੜ ਵਧੀਆ, ਉੱਥੇ ਬਣਾ ਲਓ ਰੋਟੀ।
ਨਾ ਠੀਕ ਹੈ। ਹਾਂ, ਰੋਟੀ ਦੇ ਮਾਰੀ ਫਿਰਦੇ ਆ, ਐਡੀ ਦੂਰ ਘਰ ਛੱਡੀ।
ਬਾਕੀ ਹੋਰ ਬਾਕੀ ਐ ਵੀ ਕਰਮਾਂ ਦੇ ਜਿਹੜਾ ਸੰਜੋਗ ਲਿਖਿਆ ਕਰਮਾਂ ਦੇ ਵਿੱਚ ਹੈ ਕਿ ਨਹੀਂ, ਉਹ ਮਿਲੇ ਜਾਣਾ, ਕਿਤੇ ਨਹੀਂ ਗਿਆ ਉਹ।
ਹੁਣ ਚਲਾਵਾਂਗੇ ਬਾਬੇ ਮਸ਼ੀਨਾਂ ਥੋੜੇ ਦਿਨਾਂ ਤੱਕ ਇਕੱਠੀਆਂ, ਕਹਿੰਦੇ ਚਲਾਈਆਂ ਨਹੀਂ ਹੈਗੀਆਂ, ਫਿਰ ਡਿੱਗਣਗੀਆਂ ਰੀਲਾਂ ਤਾੜ ਤਾੜ।
ਹਾਂ
ਤੇ ਹੁਣ ਥੋੜੇ ਜਿਹੇ ਵਿਹਲੇ ਤੇ ਕੰਮ ਚੱਲਿਆ ਨਹੀਂ ਨਾ, ਤਾਂ ਕਰਕੇ।
ਹਾਂ, ਬਸ ਉਹ ਸਾਰੇ ਕੰਮ ਐਤਕੀ ਠੰਡੇ ਬਹੁਤ ਆ ਯਾਰ, ਰਾਤ ਠੰਡ ਨੇ ਇਕੱਠਾ ਕਰਤਾ ਮੈਨੂੰ, ਤੂੰ ਹਿਸਾਬ ਲਾ ਲਾ।
ਠੰਡ ਬਹੁਤ ਹੋਈ ਆ। ਤਿੰਨ ਕੰਬਲ ਲੈ ਕੇ ਪਿਆ ਰਾਤ ਮੈਂ।
ਤਿੰਨ ਕਿਹਾ ਸੀ, ਮੈਂ ਘੰਟਾ ਡੇਢ ਘੰਟਾ ਢਾਬੇ ਤੇ ਅੱਗ ਸੇਕੀ ਗਏ ਅਸੀਂ। ਅੱਗ ਸੇਕਣ ਦੇ ਬਾਅਦ ਵੀ ਫੇਰ ਜਾ ਕੇ ਕੰਬਲ 'ਚ ਕਿਤੇ ਘੰਟੇ ਡੇਢ ਘੰਟੇ ਬਾਅਦ ਨਿੱਘ ਆਇਆ।
ਉੱਪਰ ਮਸ਼ੀਨ ਤੇ ਲੱਗਦੀ ਹੈ।
ਇੰਨੀ ਠੰਡ ਇੰਨੀ ਆਪਣੇ ਪੰਜਾਬ 'ਚ ਨਹੀਂ ਹੈਗੀ ਨਾਲੇ ਹੁਣ।
ਹਾਂ, ਇਹ ਤਾਂ ਹੈ। ਪੂਰੇ ਪਤਾ ਨਹੀਂ ਅੱਧੀ ਨੇ ਤਾਂ ਫੁੱਲ ਗਰਮੀ ਹੁੰਦੀ ਆ, ਤਾਂ ਹੀ ਕਣਕ ਨਹੀਂ ਆ ਰਹੀ ਛੇਤੀ,
ਆਂਦੇ ਨੇ ਗਰਮੀ, ਆਂਦੇ ਨੇ ਅੱਗ ਪੈਂਦੀ ਆ ਤੇ ਲਾਉਣ। ਹਾਂ, ਤਾਂ ਹੀ ਕਣਕ ਨਹੀਂ ਉਨੀ, ਜਿੰਨੀ ਕਣਕ ਨੂੰ ਧੁੱਪਾਂ ਲੱਗ ਜਾਂਦੀਆਂ ਉਨੀ ਰਾਤ ਨੂੰ ਠੰਡ ਲੱਗ ਜਾਂਦੀ ਹੈ।
ਉਨੀ ਰਾਤ ਨੂੰ ਠੰਡ ਲੱਗ ਜਾਂਦੀ ਆ।
ਸੇਮ ਟੈਂਪਰੇਚਰ ਰਹਿੰਦਾ
ਲੈ ਬਾਬੇ ਉਹ ਪਹੁੰਚ ਗਏ ਤੇ ਬਾਈ ਹੋਰ ਇੱਥੇ ਰੋਡ ਤੇ ਖੜੇ ਤੇ ਆ ਗਿਆ ਦੀ ਬਾਈ ਤੇ ਤੁਹਾਨੂੰ ਦੱਸਤਾ ਸੀ ਉਹਦੇ ਬਲੌਗ 'ਚ ਪਹੁੰਚ ਗਿਆ ਸੀ ਆਪਣੇ ਕੋਲ।
ਹੈਂ।
ਤੇ ਉਹ ਤਾਂ ਬਲੌਗ 'ਚ ਕਹਿੰਦੀ ਮੈਂ ਬਾਈ ਤਾਂ ਪਹਿਲਾਂ ਆਪਣੇ ਲਈ ਮੋਟਰਸਾਈਕਲ ਲੈ ਕੇ ਆ ਗਿਆ ਸੀ ਪਹਿਲਾਂ, ਦੇਖ ਤੂੰ।
ਹਾਂ, ਮੈਂ ਕਿਹਾ ਚੱਲ ਗੇੜਾ ਮਾਰ ਕੇ ਆਉਣਾ ਪਹਿਲਾਂ ਜਾ ਕੇ।
ਹਾਂ, ਹੁਣ ਤਾਂ ਸੜਕ ਨਵੀਂ ਬਣਾਤੀ ਉਹ।
ਬਹੁਤ ਟੌਪ ਦੀ ਸੜਕ ਬਣ ਗਈ ਹੁਣ ਤਾਂ, ਪਹਿਲਾਂ ਤਾਂ ਬਹੁਤ ਟੁੱਟੀ ਪਈ ਸੀ।
ਆ ਸੀ ਬਾਈ ਵਾਲੀ ਮਸ਼ੀਨ ਜਿਹੜੀ ਨਵੀਂ ਲੈ ਕੇ ਆਇਆ ਸੀ ਬਾਈ। ਤੇ ਦੇਖੋ ਮਸ਼ੀਨ ਤੇ ਆ ਬਾਈ ਨੇ ਟੂਲ ਬਣਵਾਇਆ, ਦੇਖਣਾ ਵਿੱਚ ਟੂਲ ਆ, ਜਿਵੇਂ ਹੁਣ ਆਪਣੇ ਟੂਲ ਨੇ ਉਹ ਤਾਂ ਸਾਰੇ ਸਿੱਧੇ ਨੇ, ਦੇਖਣਾ ਇਕੱਲੀ ਸਟੇਪਣੀ ਵਾਲੀ ਹੈ।
ਤਾਂ ਨਜ਼ਾਰਾ ਲਿਆ ਤਾ ਬਾਈ ਇਹਨੇ, ਨਜ਼ਾਰਾ ਲਿਆ ਤਾ।
ਹੋਰ ਬਾਬੇ ਹੁਣ ਐ ਦੇਖ ਸਿਲੰਡਰ ਸਲੂੰਡਰ ਆ ਸਾਰਾ ਸਿੱਧਾ ਸਮਝ ਜਾਂਦਾ।
ਸਾਰਾ ਰਸੋਈ, ਆਹ ਤਾਂ ਰਸੋਈ ਆ ਸਾਰੀ।
ਆ ਤਾਂ ਸਾਰਾ ਰਸੋਈ ਵਾਲਾ ਆ ਗਿਆ, ਆਹ ਊਂ ਸਮਾਨ ਸੱਪਾ ਰੱਖਣਾ ਹੈ।
ਆ ਹੁਣ ਮੈਂ ਕਹਿੰਦਾ ਇਹਦੇ ਵਿੱਚ ਇੰਨਾ ਸਮਾਨ ਫਾਇਦਾ ਹੋ ਗਿਆ, ਉਹ ਜ਼ਮਾਨੇ ਟਰੰਕ 'ਚ ਲਾਉਣਾ ਪੈਂਦਾ, ਟਰੰਕ ਲਾਉਣ ਦੀ ਲੋੜ ਹੀ ਨਹੀਂ ਹੈਗੀ।
ਹਾਂ ਹਾਂ, ਉਹ ਜ਼ਿਆਦੇ ਹੋ ਜਾਂਦਾ, ਬਾਕੀ ਨਾਲੇ ਉਹ ਸਮਾਨ ਵੀ ਘੱਟ ਟਿਕਦਾ। ਉਹ ਰੋਟੀ ਵਾਲਾ ਨਾ ਕਿੱਥੇ ਮਰਜ਼ੀ ਲਾ ਕੇ ਸਕੰਜਾ, ਕਿਵੇਂ ਮਰਜ਼ੀ ਨਿਬੇੜ ਲਾ।
ਹਾਂ, ਉਹ ਸਾਰਾ ਉੱਕਣੇ ਕਰਿਆ ਹੋਇਆ ਜੁਗਾੜ।
ਹਾਂ, ਤੇ ਬਾਕੀ ਬਾਬੇ ਮਸ਼ੀਨ ਤੇ ਬਾਈ ਨੇ ਕੀ GPS ਲਵਾਇਆ ਹਨਾ ਬਾਬੇ,
GPS ਲਾਤਾ,
GPS ਲੱਗ ਰਿਹਾ ਮਸ਼ੀਨ ਤੇ, ਉਹ ਚਲਾਵਾਂਗੇ ਮਸ਼ੀਨ, ਤੁਹਾਨੂੰ ਦੱਸਾਂਗੇ ਸਾਰੀ ਜਾਣਕਾਰੀ, ਕੀ ਹਿਸਾਬ ਕਿਤਾਬ ਆ, ਵਿੱਗੇ ਬੁੱਗੇ ਸਾਰਾ ਕੁਝ ਦੱਸਦਾ ਉਹ।
ਸਾਰਾ ਕੁਝ ਦੱਸੂਗਾ, ਖੇਤ ਆ, ਲੋਕੇਸ਼ਨ ਆ, ਜੋ ਕੁਛ ਵੀ ਆ। ਹਾਂ,
ਤੇ ਫਿਰ ਆਪਾਂ ਵੀ ਲਵਾਵਾਂਗੇ ਆਪਣੇ ਵਾਲੀ ਮਸ਼ੀਨਾਂ ਤੇ।
ਤੈਨੂੰ ਦੱਸ ਦੂੰਗਾ ਮੈਂ, ਨੰਬਰ ਦੇ ਦੂੰਗਾ ਤੈਨੂੰ, ਲਵਾ ਲਈ ਉਹਦੇ। ਉਹ ਘਰੇ ਉਹ ਉਹਦਾ ਤੈਨੂੰ ਇੱਥੋਂ ਹੁਣ ਵੀ ਲਵਾ ਲਾ, ਚਾਹੇ ਡਿਲੀਵਰ ਉਹ ਪੈਕਿੰਗ ਕਰ ਦਊ, ਪੂਰੀ ਲੈ ਕੇ ਬੈਟਰੀ ਦੀਆਂ ਤਾਰਾਂ ਜੋੜ ਲਈ ਬਸ ਤੂੰ।
ਹਾਂ, ਉਹ ਬਣੀ। ਅੱਛਾ ਠੀਕ ਆ।
ਹਾਂ,
ਮਸ਼ੀਨਾਂ ਦਾ ਕੀ ਮਾਹੌਲ ਹੈ, ਕਿੰਨੀਆਂ ਕੁ ਜਾਂਦੀ ਹੈ ਰੋਡ ਤੇ?
ਇਹ ਤਾਂ ਬਾਈ ਦੇਖ ਜਿਹਦੇ ਕਰਮਾਂ ਜਿਹੜਾ ਲਿਖਿਆ ਉਹਨੇ ਤਾਂ ਹੁਣ ਹਨਾ ਵੀ ਨਾ ਤਾਂ ਕੋਈ ਕਿਸੇ ਨੂੰ ਘੱਟ ਦੇ ਸਕਦਾ ਬੰਦਾ, ਬੰਦੇ ਨੂੰ ਬੰਦਾ ਮਾਰਦਾ ਮਾਰਦਾ ਕੋਸ਼ਿਸ਼ ਜ਼ਰੂਰ ਕਰਦਾ, ਪਰ ਇਹ ਨਹੀਂ ਹੈਗਾ ਵੀ ਉਹ ਕੋਈ ਘੱਟ ਵੱਧ ਉਹ ਕਰ ਲੂਗਾ ਹਨਾ।
ਹਾਂ ਹਾਂ ਹਾਂ, ਇਹ ਤਾਂ ਹੈ। ਹਾਂ ਹਾਂ
ਹਰੇਕ ਦਾ ਆਪਣਾ ਆਪਣਾ ਉਹ ਆ, ਜਿਹੜਾ ਤੇਰੇ ਕਰਮਾਂ 'ਚ ਆ ਉਹ ਤੈਨੂੰ, ਬਸ ਗੱਲ ਤਾਂ ਸਾਰੀ ਆਹ ਹੈ।
ਹਾਂ, ਉਹ ਜਿਹੜਾ ਜਿਹਦੇ ਕਰਮਾਂ 'ਚ ਉਹ ਤਾਂ ਉਹਨਾਂ ਮਿਲੇ ਜਾਣਾ। ਦੇਖ ਦਾਣਾ ਪਾਣੀ ਲਿਖਿਆ, ਐਡੀ ਦੂਰ ਤਾਂ ਹੀ ਫਿਰਦੇ ਆ ਹੈਂ।
ਹਾਂ,
ਤੇ ਆਪਣੀ ਪੁਰਾਣੀ ਮਸ਼ੀਨ ਉਧਰ ਜਿਹੜੀ।
ਹੁਣ ਕਈ ਬੰਦੇ ਮੈਨੂੰ ਫੋਨ ਲਾ ਕੇ ਕਹਿ ਦਿੰਦੇ ਆ, ਵੀਰੇ ਮਸ਼ੀਨਾਂ ਚੱਲ ਗਈਆਂ, ਤੁਸੀਂ ਅਜੇ ਰਿਪੇਅਰ ਕਰੀ ਜਾਂਦੇ ਆ, ਲੇਟ ਹੋ ਗਏ।
ਹਾਂ
ਉਹ ਮੈਂ ਕਿਹਾ ਕੋਈ ਗੱਲ ਨਹੀਂ ਵੀਰੇ, ਲੇਟ ਨਹੀਂ ਹੋਏ, ਇਹ ਸਾਰੇ ਕਰਮਾਂ ਦੇ ਸੌਦੇ ਆ, ਹੈ ਕਿ ਨਹੀਂ?
ਹਾਂ ਹਾਂ, ਇਹ ਤਾਂ ਹੈ ਬਾਬਾ ਜੀ। ਉਹਦੇ ਜਿੰਨਾ ਆਪਣੇ ਕਰਮਾਂ 'ਚ ਦੇਖ ਲਿਖਿਆ ਹਨਾ, ਉਹਨਾਂ ਤਾਂ ਆਪਾਂ ਨੇ ਵੱਢਣਾ।
ਹਾਂ, ਕਰਮਾਂ ਦੀਆਂ ਗੱਲਾਂ ਇਹ। ਜੇ ਤੇਰੇ ਕਰਮਾਂ 'ਚ ਲਿਖਿਆ ਜਾਂਦਾ, ਜਿਹੜਾ ਕੋਈ ਲਿਖਿਆ। ਹੁਣ ਸਾਡੇ ਵਿੱਚ ਪਤਾ ਤਾਂ ਸਾਨੂੰ ਕੋਈ ਵੀ ਆਹ ਮਸ਼ੀਨ ਵੀ ਅਸੀਂ ਲਵਾਂਗੇ, ਹਨਾ।
ਹਾਂ ਹਾਂ,
ਆ ਮਾਲਕ ਨੇ ਰੋਟੀ ਸਾਰਾ ਸਮਾਨ ਵਿੱਚੇ ਤੇ ਖਰੀਦ ਕੇ ਲਿਆਏ ਆ, ਸਬਜ਼ੀ ਨਾ ਆਪਣੇ ਆਟਾ ਸਾਰਾ ਕੁਝ।
ਜਿੱਥੇ ਦਾ ਦਾਣਾ ਪਾਣੀ ਲਿਖਿਆ ਨਾ।
ਇੱਥੇ ਆ ਕੇ ਤੇਲ ਨਹੀਂ, ਤੇਲ ਮੁੱਕ ਗਿਆ।
ਹਾਂ,
ਤੇਲ ਕਹਿੰਦੇ ਹੈ ਨਹੀਂ, ਉਹ ਇੱਥੇ ਦਾ ਲਿਖਿਆ ਤਾਂ ਇੱਥੇ ਜਾਂਦਾ ਕਿ ਤੇਲ, ਉਹ ਤੜਕਾ ਲਾਉਣਾ ਤਾਂ ਉਹਦਾ।
ਬਸ ਬਸ ਜਿੱਥੇ ਦਾਣਾ ਪਾਣੀ ਲਿਖਿਆ ਨਾ।
ਹਾਂ, ਦਾਣਾ ਪਾਣੀ ਲਿਆਉਂਦਾ।
ਇਹ ਆਪਣੇ ਮਸ਼ੀਨਾਂ ਦਾ ਫੁੱਲ ਜਿਹੜਾ ਇੰਜਨ ਨੇ
ਇੰਜਣ ਕਰਾਤਾ ਫੁੱਲ, ਇੰਜਣ ਦਾ ਫੁੱਲੇ ਹੋ ਗਿਆ ਕੰਮ।
ਫੁੱਲ ਕਰਾਤਾ, ਕਿੰਨਾ ਕੁ ਖਰਚਾ ਆ ਗਿਆ ਉਹਦੇ?
ਥੋੜਾ ਥੋੜਾ ਕਰਦਿਆਂ ਨੂੰ ਬਸ ਐਂ ਸਿਰੇ ਲੱਗ ਗਿਆ ਕਹਾਣੀ।
ਅੱਛਾ, ਐਤਕੀ ਤੂੜੀ ਵਾਲੀ ਵੀ ਲਿਆਂਦੀ ਨਾਲ ਹੈ?
ਹੋਰ ਤੂੜੀ ਵਾਲੀ ਲਿਆਂਦੀ ਨਾਲ ਆ ਖੜੀ ਸੋਨਾਲੀਕਾ
ਉਹਦਾ ਕਿੰਨਾ ਕੁ ਖਰਚਾ ਆ ਗਿਆ ਆਪਣਾ ਇੰਜਨ ਤੇ?
ਇੰਜਣ ਦੇ ਆ ਗਿਆ ਆਪਣਾ ਮੇਰੀ 50-50 ਦੇ ਗੇਟ ਚ ਆ ਗਿਆ।
ਰਾਹ 'ਚ ਕੋਈ ਬਾਹਲਾ ਤੰਗ ਤਾਂ ਨਹੀਂ ਪੁਲਿਸ ਪੁਲਿਸ
ਨਾ ਕੁਛ ਨਹੀਂ ਹੈਗਾ ਬਾਈ ਕੋਈ।
ਨਾ? ਵਿੱਚ ਬਾਈ ਕਮੈਂਟ ਕਰਦੇ ਤੇ ਕਹਿੰਦੇ ਵੀ ਆਰਟੀਓ ਬਾਹਲਾ ਤੰਗ ਕਰੀ ਜਾਂਦਾ, 20,000 ਰੁਪਏ ਠੋਕ ਗਿਆ ਤੇ ਕਹਿੰਦੇ
ਆਰਟੀਓ ਪਰਾਂ ਵਾਲੇ ਰੋਡ ਨੂੰ,
ਜਿਹੜਾ ਨਵਿੱਚ ਕਣੀ ਆਉਣ ਲੱਗ ਰਹੇ ਨੇ ਸਾਰੇ
ਜਿਹੜਾ ਰਾਜਸਥਾਨ ਵਾਲਾ ਏਰੀਆ ਨਾ, ਕਿਸ਼ਨਗੜ੍ਹ ਵਾਲਾ, ਉਧਰ ਨੂੰ ਆਰਟੀਓ ਹੈਗਾ, ਉਧਰ ਨੂੰ ਪੈਂਦਾ ਆਪਣੀ।
ਉਧਰ ਉਹ ਵੀ ਕਹਿੰਦੇ ਨਾ ਬਈ ਆਰਟੀਓ ਬਾਹਲਾ
ਹੈਗਾ ਬਾਈ, ਹੈਗਾ, ਇਹ ਹੈਗਾ ਹਰੇਕ ਪਾਸੇ ਰੌਲਾ ਆਪਣੇ ਉਰੇ ਨਹੀਂ, ਪੰਜਾਬ ਵਿੱਚ ਵੀ ਬਹੁਤ ਆ। ਬਾਕੀ ਐ ਜਿਹਦਾ ਦੇਣਾ ਯਾਰ ਦੇ ਕੇ ਆਉਣਾ, ਬਸ ਗੱਲ ਤਾਂ ਇੱਥੇ ਮੁੱਕਦੀ ਆ ਕੇ, ਹੈ ਕਿ ਨਹੀਂ?
ਇਹਦੇ ਜਿੱਥੇ ਲੱਗਣੇ ਲੱਗ ਹੀ ਜਾਣ, ਇਹਦਾ ਲਿਖੇ ਪਏ ਨੇ ਜਿੱਥੇ ਲੱਗਣੇ,
ਹਾਂ, ਮਹਾਰਾਜ ਨਫੇ ਨੁਕਸਾਨ ਤੇ ਬਚਾਵੇ, ਐ ਜੀ ਐਂਟਰੀ ਵੈਂਟਰੀ ਦੀ ਕੋਈ ਗੱਲ ਨਹੀਂ ਹੈ ਕਿ ਨਹੀਂ?
ਉਹ ਤਾਂ ਬਣਦੀ ਨਹੀਂ ਨਾ ਕੋਈ।
ਬਸ ਨਫੇ ਨੁਕਸਾਨ ਤੇ ਬਚਾਵੇ, ਨਫਾ ਨੁਕਸਾਨ ਨਾ ਕਹੇ ਮੇਰੇ ਵੀਰ ਦਾ, ਕਮੈਨ ਵਾਲੇ ਦਾ ਹੋਵੇ। ਮਹਾਰਾਜ ਇਹਨਾਂ ਨੂੰ ਦੇ ਕੇ ਬੋਲੀ ਜਿਵੇਂ ਹੱਸਦੇ ਖੇਡਦੇ ਆਏ ਆ ਖੁਸ਼ੀਆਂ ਹਨਾ, ਖੁਸ਼ ਖੁਸ਼ ਇੱਕਣੇ ਸਾਰੇ ਖੁਸ਼ ਖੁਸ਼ ਜਾਣ। ਕੋਈ ਮੇਰਾ ਵੀਰ ਨਾ ਨਫਾ ਨੁਕਸਾਨ ਤੇ ਬਸ ਬਚਾਓ ਰੱਖੇ ਮਹਾਰਾਜ, ਹੋਰ ਕੋਈ ਗੱਲ ਨਹੀਂ।
ਬਈ ਜਿਵੇਂ ਹੁਣ ਆਗ ਜਿੰਨਾ ਕੁ ਅਗਲੇ ਦਾ ਹੈਗਾ, ਕੋਈ ਵੀ ਅਗਲਾ ਜਵਾਕ ਪਾਲਦਾ ਉਹਦਾ ਸਾਰੇ ਘਰ ਛੱਡ ਕੇ ਆਉਂਦਾ, ਅਗਲਾ ਵੀ 2 ਰੁਪਈਆਂ ਦਾ ਮਾਰਾ ਆਉਂਦਾ ਦੇਖਣਾ।
ਬਾਈ ਚਿੜੀਆਂ ਆਪਾਂ ਨੇ ਚਿੜੀਆਂ ਦਾ ਘਰਾਂ ਛੱਡਿਆ ਆਪਾਂ ਜਿਨ੍ਹਾਂ ਨੇ ਚੋਗ ਚੁਗਣਾ। ਹੋ
ਕੋਈ ਚੱਕਰ
ਹੁਣ ਦੇਖ ਕਿਸੇ ਦੇ ਨਿਆਣੇ ਹੈ ਨਾ, ਕਿਸੇ ਦਾ ਕੋਈ ਡ੍ਰੀਮ ਆ, ਕਿਸੇ ਦਾ ਵੀ ਮੈਂ ਸੀਜ਼ਨ ਲਾ ਕੇ ਆਪਣੇ ਮੁੰਡੇ ਨੂੰ ਆਹ ਲੈ ਕੇ ਦਊਂ, ਕਿਸੇ ਨੂੰ ਇਹ ਵੀ ਹਾਂ ਵੀ ਸੀਜ਼ਨ ਲਾ ਕੇ ਮੈਂ ਆਪਣੀ ਕੁੜੀ ਨੂੰ ਆਹ ਕੁਛ ਲੈ ਕੇ ਦਊਂ, ਕਿਸੇ ਨੂੰ ਇਹ ਮੈਂ ਸੀਜ਼ਨ ਲਾ ਕੇ ਨਾ ਵਿਆਹ ਕਰਾਊਂ ਆਪਣਾ, ਵਧੀਆ ਕਰਾਊਂ, ਮੇਰਾ ਸੀਜ਼ਨ ਵਧੀਆ ਲੱਗ ਜਾਵੇ।
ਹਾਂ, ਇਹੀ ਜਵਾਕ ਤਾਂ ਹੁਣ ਮੰਗਦੀ ਨੇ ਸਾਰੀਆਂ ਚੀਜ਼ਾਂ ਸਾਰੇ ਦੇ
ਯਾਨੀ ਬਹੁਤ ਸਾਰੇ ਸੁਪਨੇ ਆ ਹਰੇਕ ਬੰਦੇ ਦੇ ਆਪਣੇ ਆਪਣੇ, ਹੈ ਕਿ ਨਹੀਂ?
ਨਾਲ ਜਿੰਨੇ ਆਪਣੇ ਸਾਰੇ ਡਰਾਈਵਰ ਭਰਾ ਨੇ, ਇਹ ਵੀ ਆਪਣੇ ਆਉਂਦੇ ਸੀ, ਇਹ ਵੀ ਸਾਰੇ ਘਰ ਛੱਡ ਕੇ ਆਉਂਦੇ ਨੇ।
ਹਾਂ ਹਾਂ, ਘਰ ਛੱਡ ਕੇ ਆਉਂਦੇ, ਇਹ ਵੀ ਵਿਚਾਰੇ ਹੁਣ ਸੋਚ ਕੇ ਆਉਂਦੇ ਹੁਣ, ਜਿੰਨੇ ਡਰਾਈਵਰ ਹੈਲਪਰ ਆਉਂਦੇ ਆ ਵੀ ਹੁਣ ਅਗਲਾ ਕਹਿੰਦਾ ਚੱਲ ਇਕੱਠੀ ਰਕਮ ਆਉਣੀ ਆ, 6 ਮਹੀਨੇ ਬਾਅਦ ਕੋਈ ਨਾ ਕੋਈ ਬਣਾਵਾਂਗੇ, ਹੈ ਕਿ ਨਹੀਂ?
ਇਹ ਤਾਂ ਹੈ ਸਾਰੀ
ਹਰੇਕ ਦਾ ਸਿਸਟਮ ਆਪਣਾ ਆਪਣਾ।
ਉਹ ਵੀ ਹਰੇਕ ਡਰਾਈਵਰ ਬਈ ਮਾੜਾ ਵੀ ਹੁੰਦਾ ਦੇਗਾ, ਹਰੇਕ ਚੰਗਾ ਵੀ ਹੁੰਦਾ।
ਹਾਂ ਹਾਂ, ਇਹ ਤਾਂ ਹੈ। ਇਹ ਤਾਂ
ਹੁਣ ਵਿੱਚ ਬੰਦੇ ਕਹਿੰਦੇ ਬਈ ਸਟਾਫ ਦੇ ਦੇ, ਹੁਣ ਸਟਾਫ ਕੀ ਦੀ ਬਈ?
ਨਾ ਨਾ,
ਕੋਈ ਅੱਜ ਕੱਲ੍ਹ ਬਈ ਭਰੋਸੇ ਹੀ ਨਹੀਂ ਰਿਹਾ ਕਿਸੇ ਤੇ।
ਜ਼ਿੰਮੇਵਾਰੀ ਬਾਈ ਕਿਸੇ ਦੀ ਨਾ ਲਓ।
ਇਹ ਜ਼ਿੰਮੇਵਾਰੀ ਆਪਣੇ ਆਪ ਹੀ ਮਰਦੇ।
ਹੁਣ ਮੇਰੇ ਨਾਲ ਲੈ ਲਾ, ਮੇਰੇ ਨਾਲ ਬੰਦਾ ਪਿੰਡ ਤੇ ਉਰੇ ਤੱਕ ਆ ਗਿਆ। ਮੈਂ ਕਿਹਾ, ਮੈਨੂੰ ਕਹਿੰਦਾ ਮੇਰੀ ਘਰ ਵਾਲੀ ਬਿਮਾਰ ਆ। ਮੈਂ ਕਿਹਾ ਚੱਲ ਜਾ ਯਾਰ, ਕਿਆ ਤਾਂ ਵਿਹਲੇ ਹੀ ਆ, ਜੇ ਰਿਪੇਅਰ ਕਰਨੀ ਆ ਬੰਦੇ ਵਾਧੂ ਆ, ਦੋ ਮਸ਼ੀਨਾਂ ਦਾ ਸਟਾਫ ਆ, ਇੱਕ ਰਿਪੇਅਰ ਕਰ ਲੂੰਗਾ ਲਾ ਕੇ। ਪਤੰਦਰ ਮੁੜ ਕੇ ਉਹ ਫੋਨ ਵੀ ਨੀ ਚੱਕਦਾ, ਵੀ ਫੋਨ ਤਾਂ ਚੱਕ ਲਾ।
ਵੈਸਾ ਹੀ ਹੈ ਜੀ, ਬੰਦੇ ਨੂੰ ਪਹਿਲਾਂ ਦੱਸ ਦੇਣਾ, ਸਾਡੇ ਨਾਲ ਵੀ ਤੀ ਮੌਕੇ ਤੇ ਜਵਾਬ ਦੇ ਗਿਆ।
ਹੋਰ ਇਹ ਤਾਂ ਇੰਨਾ ਸ਼ੁਕਰ ਕਰ ਵੀ ਮੇਰਾ ਬੰਦਾ ਇੱਕ ਸਪੇਅਰ ਰੱਖਿਆ ਹੋਇਆ ਤਾ। ਮੈਂ ਕਿਹਾ ਐਤਕੀ ਮਸ਼ੀਨਾਂ ਦੋ ਆ, ਕੱਲਾ ਬਾਈ ਕੀ ਕਰੂਗਾ ਨਾ ਬੰਦਾ। ਮੈਂ ਮਸ਼ੀਨਾਂ ਦੇ ਡੀਜ਼ਲ ਪਾਣੀ 100 ਲੱਲਾ ਪਾਪਾ, ਕਦੇ ਆਹ ਲਿਆ ਕਦੇ ਆਹ ਲਿਆ, ਵੀ ਮੈਂ ਮਸ਼ੀਨਾਂ ਦੇਖੂੰਗਾ ਕਿ ਮੈਂ ਚਲਾਊਂਗਾ, ਉਹਦੇ ਕਰਕੇ ਇੱਕ ਬੰਦਾ ਸਟੱਪਣੀ ਰੱਖੀ।
ਨਾ ਇਹ ਤਾਂ ਠੀਕ ਹੈ, ਵਿੱਚ ਪਤਾ ਕੀ ਹੈ ਨਾ, ਵਿੱਚ ਬੰਦੇ ਦੱਸਦੇ ਨੇ ਜਦੋਂ ਨਾ ਬੰਦੇ ਭੱਜ ਜਾਂਦੇ ਨੇ, ਜਿਵੇਂ ਇੱਧਰਲੇ ਭਈਏ ਨੇ ਨਵੀਆਂ ਮਸ਼ੀਨਾਂ ਲੈ ਲਈਆਂ ਤੇ ਚੱਲ ਸਟਾਫ ਰੱਖ ਲੈਂਦੇ ਨੇ। ਕੋਈ ਵੀ ਆ ਬਾਬੇ ਹੁਣ ਮਸ਼ੀਨ ਲਿਆਉਂਦਾ ਬਾਈ, ਆ ਨਵੀਂ ਮਸ਼ੀਨ ਢਿੱਡ ਬੰਨ ਕੇ ਲਿਆਉਂਦਾ, ਪੈਸੇ ਲਾ ਕੇ ਇਕੱਠੇ ਕਰਕੇ, ਕੋਈ ਕਿਤੋਂ ਇਕੱਠੇ ਕਰਦਾ ਬਈ, ਕੋਈ ਕਿਤੋਂ ਇਕੱਠੇ ਕਰਦਾ ਹਨਾ।
ਬਾਈ ਵਿਕਰੀ ਨਹੀਂ ਇਕੱਠੀ ਹੁੰਦੀ ਇੰਨੀ ਜਿੰਨੀ ਮਸ਼ੀਨ, ਜਿੰਨੇ ਦੀ ਮਸ਼ੀਨ ਆ।
ਹਾਂ, ਤੇ ਹੁਣ ਐ ਲਾ ਲੈ, ਹੁਣ ਬੰਦੇ ਪੈਸੇ ਲੈ ਕੇ ਭੱਜ ਜਾਂਦੇ ਦੋ ਦੋ ਤਿੰਨ ਤਿੰਨ ਥਾਵਾਂ ਤੋਂ।
ਹਾਂਜੀ।
ਉਹ ਯਾਰ ਗਲਤ ਹੈ, ਕਿਸੇ ਨਾਲ ਐ ਨਾ ਕਰੋ, ਅਗਲੇ ਨੂੰ ਕਹਿ ਦੇ ਵੀ ਬਈ ਮੈਥੋਂ ਤਾਂ ਲੱਗਦਾ ਨਹੀਂ।
ਹਾਂ ਵੀ ਮੇਰਾ ਤਾਂ ਭਾਈ ਮੇਰੀ ਹੋਰ ਜਾਉਣ ਜੋ ਕਈ ਵਾਰ ਕਿਆ ਹੁੰਦਾ, ਚਲੋ ਮਜਬੂਰੀ ਵੀ ਹੁੰਦੀ, ਇਹ ਨਹੀਂ ਹੈਗੀ ਮਜਬੂਰੀ ਨਹੀਂ। ਹੁਣ ਆਪਣੀਆਂ ਮਜਬੂਰੀਆਂ ਵੀ ਤਾਂ ਹੋ ਜਾਂਦੀਆਂ ਯਾਰ, ਆ ਕੇ ਆਪਾਂ ਨੂੰ ਐਮਰਜੈਂਸੀ, ਹੁਣ ਤੂੰ ਤੇਰਾ ਡੈਡੀ ਆ, ਸਾਰੀ ਰਿਪੇਅਰ ਕਰਾ ਗਿਆ, ਹੁਣ ਐਮਰਜੈਂਸੀ ਘਰ ਨੂੰ ਭੱਜਿਆ ਉਹ, ਇਹਨਾਂ ਦੇ ਵੀ ਯਾਰ ਪਿੱਛੇ ਟੱਬਰ ਆ।
ਉਹੀ ਚੀਜ਼ ਹੈ, ਸਾਰੀਆਂ ਚੀਜ਼ਾਂ ਹੁੰਦੀਆਂ।
ਪਰ ਬੰਦੇ ਫਿਰ ਵਿਸ਼ਵਾਸ ਹੋਵੇ ਨਾ ਬੰਦਾ, ਚਾਹੇ ਯਾਰ ਮੇਰੀ ਗੱਲ ਸੁਣ ਸੀਜ਼ਨ ਦੇ ਵਿੱਚ ਵੀ ਚੱਲ ਜਾਵੇ।
ਉਹ ਥੋੜੇ ਜਿਹੇ ਬੰਦੇ ਕਰਕੇ ਨਾ ਬਈ ਸਾਰਿਆਂ ਤੇ ਵਿਸ਼ਵਾਸ ਉੱਠ ਜਾਂਦਾ।
ਹਾਂ, ਕਹਿੰਦਾ ਇੱਕ ਮੱਛੀਆਂ ਸਾਰੀਆਂ ਵੀ ਗੰਦੀਆਂ ਨਹੀਂ ਹੁੰਦੀਆਂ ਨਾ, ਵੀ ਤਲਾਅ ਦੇ ਵਿੱਚ ਜਿੰਨੀ ਮੱਛੀ ਹੁੰਦੀ ਆ, ਕੋਈ ਮੱਛੀ ਨੂੰ ਮੱਛੀ ਖਾਂਦੀ ਆ, ਉਹ ਸਿਸਟਮ ਆਪਣਾ।
ਤੇ
ਪੰਜੇ ਉਂਗਲੀਆਂ ਵੀ ਕਿਸਾਨ ਨਹੀਂ ਹੈਗੀਆਂ।
ਚੱਲੀਏ ਫਿਰ ਟਿਕਾਣੇ ਤੇ ਹੁਣ, ਬਹੁਤ ਟਾਈਮ ਠੰਡ ਹੋ ਗਈ ਨੇ ਬਾਬੇ, 1 ਵਜੇ ਠੰਡ ਚ ਪਾ ਦੇ ਜਦੋਂ ਫੁੱਲ ਹੋ ਗਈ।
ਹੋਰ ਬਹੁਤ ਠੰਡ, ਮੈਂ ਕਹਿੰਦਾ ਵੀ ਇੰਨੀ ਠੰਡ ਮੈਂ ਨਹੀਂ ਕਦੇ ਐਮਪੀ ਦੇ ਵਿੱਚ ਦੇਖੀ ਜਿੰਨੀ ਠੰਡ ਹੈ।
ਹੋਰ ਤੇ ਕਣਕਾਂ ਵੀ ਐਤਕੀ ਫੁੱਲ ਟੌਪ ਦੀਆਂ ਖੜੀਆਂ ਨੇ।
ਪੂਰਾ ਝਾੜ ਦੇਣਗੀਆਂ ਨਾ।
ਐਤਕੀ ਇਹਨਾਂ ਨੇ ਉਹ ਕਰ ਲਿਆ, ਮੋਟਰਾਂ ਲੱਗ ਗਈਆਂ ਨਾ, ਡੈਮ 'ਚ ਪਾਣੀ ਆ ਗਿਆ, ਪਾਣੀ ਫੁੱਲ ਆਉਂਦਾ, ਹਾਲੇ ਵੀ ਪਾਣੀ ਲਾਈ ਜਾਂਦੇ ਨੇ ਨਾ ਕਣਕਾਂ ਨੂੰ।
ਹਾਂ ਪਾਣੀ, ਹਾਂ ਪਾਣੀ ਫੁੱਲ ਲੱਗ ਗਿਆ। ਚਲੋ ਹੋਰ ਹੋਰ
ਚੱਲੀਏ ਫਿਰ ਟਿਕਾਣੇ ਤੇ। ਚਲੋ ਲੈ ਬਾਬੇ ਤੋਰ ਲਈ ਮਸ਼ੀਨ, ਹੁਣ ਜਾਂਦੇ ਹਾਂ ਟਿਕਾਣੇ ਪਰ ਹਨਾ ਜੀ, ਜਾ ਕੇ ਫਿਰ ਕਰਦੇ ਆ ਸੈਟਿੰਗ।
ਹੋਰ ਲੱਗੀ ਹੈ ਟਿਕਾਣੇ।
ਬਾਕੀ ਮੈਂ ਆ ਪੁੱਛੂੰਗਾ ਬਾਈ ਨੂੰ, ਮੈਨੂੰ ਤਾਂ ਇਹਦਾ BS4 ਜੀ ਦਾ ਹਿਸਾਬ ਹੀ ਨਹੀਂ ਹੈਗਾ ਜਮੀ ਕੋਈ। ਤੇ ਇੱਕ ਮਿੰਟ ਜੀ। ਲੈ ਬਾਬੇ ਪਹੁੰਚ ਗਏ ਟਿਕਾਣੇ ਤੇ, ਪੰਪ ਤੇ, ਤੇ ਆ ਗਿਆ ਬਾਈ ਇਹ ਨਵੀਂ ਮਸ਼ੀਨ ਤੇ ਉਹ ਤੀ ਹੋਰ ਆਪਣਾ ਦਸ਼ਮੇਸ਼ ਪਹਿਲਾਂ ਹੀ। ਤੇ ਇਹ ਤੋਂ ਬਾਅਦ ਚੱਲਦੇ ਹਾਂ ਆਪਾਂ ਆਪਣੇ ਟਿਕਾਣੇ ਤੇ, ਜਾ ਕੇ ਪ੍ਰਸ਼ਾਦਾ ਪਾਣੀ ਛਕਦੇ ਹਾਂ। ਤੇ ਇੱਥੇ ਬਸ ਐਵੇਂ ਲਾਉਂਦੇ ਆ ਬਾਈ ਤੰਬੂ, ਇੱਥੇ ਰਹਿਣ ਸਹਿਣ ਦਾ ਕਰਦੇ ਆ ਇੰਤਜ਼ਾਮ।